ਪਹਿਲਾਂ ਅਕਸਰ ਤੁਸੀਂ ਜਦੋਂ ਚੰਡੀਗੜ੍ਹ ਜਾਂਦੇ ਸੀ, ਤਾਂ ਜਦੋਂ ਪੰਜਾਬ ਤੋਂ ਚੰਡੀਗੜ੍ਹ ਐਂਟਰ ਹੁੰਦੇ ਸੀ, ਉਸ ਵੇਲੇ ਸੀਟ ਬੈਲਟ ਲਾ ਲੈਂਦੇ ਸੀ, ਕੋਈ ਰੈੱਡ ਲਾਈਟ ਜਾਂ ਕੋਈ ਟ੍ਰੈਫਿਕ ਨਿਯਮ ਦੀ ਉਲੰਘਣਾ ਨਹੀਂ ਕਰਦੇ ਸੀ, ਕਿਉਂਕਿ ਤੁਹਾਨੂੰ ਪਤਾ ਸੀ ਕਿ ਤੁਹਾਡੇ ਘਰੇ ਚਲਾਨ ਆ ਜਾਵੇਗਾ। ਪਰ ਹੁਣ ਪੰਜਾਬ ਦੇ ਵਿੱਚ ਵੀ ਅਜਿਹਾ ਹੋਣ ਲੱਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਵਿੱਚ ਵੀ ਅਜਿਹਾ ਕੁਝ ਹੋਣ ਲੱਗ ਪਿਆ ਤੇ ਹੁਣ ਹੁਸ਼ਿਆਰਪੁਰ ਦੇ ਵਿੱਚ ਜੇਕਰ ਤੁਸੀਂ ਅਜਿਹਾ ਕੁਝ ਕਰਦੇ ਹੋ ਤਾਂ ਫਿਰ ਬਖਸ਼ੇ ਨਹੀਂ ਜਾਓਗੇ। ਚਲਾਨ ਤਾਂ ਤੁਹਾਡੇ ਘਰੇ ਆਵੇਗਾ, ਖੁਦ ਪੰਜਾਬ ਪੁਲਿਸ ਦੇ ਮੁਲਾਜ਼ਮ ਤੁਹਾਡੇ ਘਰੇ ਆ ਕੇ ਤੁਹਾਨੂੰ ਫਿਰ ਗਿਫਟ ਦੇ ਕੇ ਜਾਣਗੇ। ਤਾਂ ਕਿਹੋ ਜਿਹਾ ਗਿਫਟ ਹੋਵੇਗਾ ਉਹ, ਇੱਕ ਵਾਰ ਤੁਸੀਂ ਪੰਜਾਬ ਪੁਲਿਸ ਦੇ ਅਫਸਰਾਂ ਦੀ
ਦੇਖੋ ਜੀ, ਪਬਲਿਕ ਨੂੰ ਅਵੇਅਰਨੈਸ ਵਾਸਤੇ ਵੀਡੀਓ ਵੀ ਪਾਈਆਂ, ਜ਼ਬਾਨੀ ਵੀ ਦੱਸ ਚੁੱਕੇ ਹਾਂ ਕਿ ਜਿਹੜੀ ਰੇਲਵੇ ਕ੍ਰਾਸਿੰਗ ਹੈ, ਗੌਰਮੈਂਟ ਕਾਲਜ ਚੌਂਕ ਤੋਂ ਜਦੋਂ ਅਸੀਂ ਫਗਵਾੜਾ ਬਾਈਪਾਸ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਰੇਲਵੇ ਕ੍ਰਾਸਿੰਗ ਆਉਂਦੀ ਹੈ। ਉਹਦੇ ਉੱਪਰ ਜਦੋਂ ਟ੍ਰੇਨ ਆਉਂਦੀ ਹੈ ਤੇ ਬਹੁਤ ਜਾਮ ਲੱਗਦਾ, ਜਿਹਦੇ ਕਰਕੇ ਪਬਲਿਕ ਨੂੰ ਜਿਹੜੀ ਆ ਬੜੀ ਦਿੱਕਤ ਆਉਂਦੀ ਸੀ। ਔਰ ਜਾਮ ਲੱਗਣ ਦਾ ਜੋ ਕਾਰਨ ਸੀਗਾ, ਉਹਦਾ ਕਾਰਨ ਇਹ ਹੈ ਕਿ ਗੱਡੀਆਂ ਲਾਈਨ ਵਿੱਚ ਨਹੀਂ ਲੱਗਦੀਆਂ। ਅੱਜ ਉਹ ਦੁਪਹਿਰੀ ਉਹ ਜਿਹੜਾ ਸੀਗਾ ਰੇਲਵੇ ਕ੍ਰਾਸਿੰਗ ਬੰਦ ਹੋਈ ਹੈ ਟ੍ਰੇਨ ਆਉਣ ਤੇ। ਇੱਕ ਜਿਹੜੀ ਗੱਡੀ ਹੈ, ਇਹ ਪਿੱਛੋਂ ਜਾ ਕੇ ਘੁਮਾ ਕੇ ਜਾ ਕੇ ਸਾਰੀਆਂ ਗੱਡੀਆਂ ਦੇ ਅੱਗੇ ਸੱਜੇ ਪਾਸੇ ਲਾਈ ਹੈ, ਜਿਹਦੇ ਕਰਕੇ ਫੇਰ ਜਿਹੜਾ ਜਾਮ ਸੀਗਾ ਲੱਗਾ। ਉਹ ਜਿਹੜੀ ਵੀਡੀਓ ਆ, ਉਹ ਸਾਨੂੰ ਕਿਸੇ ਪਬਲਿਕ ਦੇ ਮੈਂਬਰ ਨੇ ਪਾਈ ਹੈ। ਉਹ ਗੱਡੀ ਆਪਾਂ ਜਿਹੜੀ ਉਹ ਫੜ ਲਈ ਹੈ, ਘਰੋਂ ਗੱਡੀ ਮੰਗਾ ਕੇ ਉਹਦਾ ਜੋ ਚਲਾਨ ਬਣਦਾ ਸੀ ਉਹ ਕਰ ਦਿੱਤਾ। ਅਸੀਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਲੀਜ਼ ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ। ਤੁਹਾਡੇ ਸਾਥ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ, ਕਿਉਂਕਿ ਗਲਤੀ ਤੁਸੀਂ ਕਰਦੇ ਹੋ, ਗਲਤੀ ਪੁਲਿਸ ਨਹੀਂ ਕਰਦੀ। ਤੁਹਾਡੀ ਗਲਤੀ, ਗੱਡੀਆਂ ਵੀ ਤੁਹਾਡੀਆਂ, ਜਾਮ ਵੀ ਤੁਸੀਂ ਲਾਉਂਦੇ ਹੋ, ਇਲਜ਼ਾਮ ਪੁਲਿਸ ਤੇ ਆ ਰਿਹਾ ਜਿਹਦਾ ਕਸੂਰ ਹੀ ਕੋਈ ਨਹੀਂ। ਕੀ ਸਾਡੀ ਆਪਣੇ ਆਪ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਲਾਈਨ ਦੇ ਵਿੱਚ ਖੜ੍ਹੇ ਹੋਈਏ ਤੇ ਜਾਮ ਨਾ ਲੱਗੇ? ਉੱਥੇ ਅਸੀਂ ਸਿਵਲ ਡਰੈਸ ਦੇ ਵਿੱਚ ਜਿਹੜੇ ਆਪਣੇ ਮੁਲਾਜ਼ਮ ਹੈ ਤੇ ਲੇਡੀ ਕਨਸਟੇਬਲਾਂ ਲਾਤੀਆਂ। ਜਦੋਂ ਉਹ ਫਾਟਕ ਬੰਦ ਹੋਊਗਾ, ਉਸੇ ਟਾਈਮ ਜਿਹੜਾ ਗੱਡੀ ਲਿਆ ਕੇ ਰੌਂਗ ਸਾਈਡ ਅੱਗੇ ਲਾਊਗਾ, ਉਹਦੀ ਵੀਡੀਓ ਵੀ ਬਣੂਗੀ, ਉਹਦੀ ਫੋਟੋ ਵੀ ਖਿੱਚਾਂਗੇ। ਜਿਹੜਾ ਜਿਹੜਾ ਸਾਡੀ ਵੀਡੀਓ ਦੇ ਵਿੱਚ ਆ ਗਿਆ, ਵਹੀਕਲ ਜਿਹੜਾ ਵੀ ਆ ਗਿਆ, ਉਹਦਾ ਘਰ ਜਾ ਕੇ ਚਲਾਨ ਕੀਤਾ ਜਾਊਗਾ। ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਆ। ਦੇਖੋ ਜੀ, ਪਬਲਿਕ ਨੂੰ ਅਵੇਅਰਨੈਸ ਵਾਸਤੇ ਵੀਡੀਓ ਵੀ ਪਾਈਆਂ, ਜ਼ਬਾਨੀ ਵੀ ਦੱਸ ਚੁੱਕੇ ਹਾਂ ਕਿ ਜਿਹੜੀ ਰੇਲਵੇ ਕ੍ਰਾਸਿੰਗ ਹੈ, ਗੌਰਮੈਂਟ ਕਾਲਜ ਚੌਂਕ ਤੋਂ ਜਦੋਂ ਅਸੀਂ ਫਗਵਾੜਾ ਬਾਈਪਾਸ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਰੇਲਵੇ ਕ੍ਰਾਸਿੰਗ ਆਉਂਦੀ ਹੈ। ਉਹਦੇ ਉੱਪਰ ਜਦੋਂ ਟ੍ਰੇਨ ਆਉਂਦੀ ਹੈ ਤੇ ਬਹੁਤ ਜਾਮ ਲੱਗਦਾ, ਜਿਹਦੇ ਕਰਕੇ ਪਬਲਿਕ ਨੂੰ ਜਿਹੜੀ ਆ ਬੜੀ ਦਿੱਕਤ ਆਉਂਦੀ ਸੀ। ਔਰ ਜਾਮ ਲੱਗਣ ਦਾ ਜੋ ਕਾਰਨ ਸੀਗਾ, ਉਹਦਾ ਕਾਰਨ ਇਹ ਹੈ ਕਿ ਗੱਡੀਆਂ ਲਾਈਨ ਵਿੱਚ ਨਹੀਂ ਲੱਗਦੀਆਂ। ਅੱਜ ਉਹ ਦੁਪਹਿਰੀ ਉਹ ਜਿਹੜਾ ਸੀਗਾ ਰੇਲਵੇ ਕ੍ਰਾਸਿੰਗ ਬੰਦ ਹੋਈ ਹੈ ਟ੍ਰੇਨ ਆਉਣ ਤੇ ਇੱਕ ਜਿਹੜੀ ਗੱਡੀ ਹੈ, ਇਹ ਪਿੱਛੋਂ ਜਾ ਕੇ ਘੁਮਾ ਕੇ ਜਾ ਕੇ ਸਾਰੀਆਂ ਗੱਡੀਆਂ ਦੇ ਅੱਗੇ ਸੱਜੇ ਪਾਸੇ ਲਾਈ ਹੈ, ਜਿਹਦੇ ਕਰਕੇ ਫੇਰ ਜਿਹੜਾ ਜਾਮ ਸੀਗਾ ਲੱਗਾ। ਉਹ ਜਿਹੜੀ ਵੀਡੀਓ ਆ, ਉਹ ਸਾਨੂੰ ਕਿਸੇ ਪਬਲਿਕ ਦੇ ਮੈਂਬਰ ਨੇ ਪਾਈ ਹੈ। ਉਹ ਗੱਡੀ ਆਪਾਂ ਜਿਹੜੀ ਉਹ ਫੜ ਲਈ ਹੈ, ਘਰੋਂ ਗੱਡੀ ਮੰਗਾ ਕੇ ਉਹਦਾ ਜੋ ਚਲਾਨ ਬਣਦਾ ਸੀ ਉਹ ਕਰ ਦਿੱਤਾ। ਅਸੀਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਲੀਜ਼ ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ। ਤੁਹਾਡੇ ਸਾਥ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ, ਕਿਉਂਕਿ ਗਲਤੀ ਤੁਸੀਂ ਕਰਦੇ ਹੋ, ਗਲਤੀ ਪੁਲਿਸ ਨਹੀਂ ਕਰਦੀ। ਤੁਹਾਡੀ ਗਲਤੀ, ਗੱਡੀਆਂ ਵੀ ਤੁਹਾਡੀਆਂ, ਜਾਮ ਵੀ ਤੁਸੀਂ ਲਾਉਂਦੇ ਹੋ, ਇਲਜ਼ਾਮ ਪੁਲਿਸ ਤੇ ਆ ਰਿਹਾ ਜਿਹਦਾ ਕਸੂਰ ਹੀ ਕੋਈ ਨਹੀਂ। ਕੀ ਸਾਡੀ ਆਪਣੇ ਆਪ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਲਾਈਨ ਦੇ ਵਿੱਚ ਖੜ੍ਹੇ ਹੋਈਏ ਤੇ ਜਾਮ ਨਾ ਲੱਗੇ? ਉੱਥੇ ਅਸੀਂ ਸਿਵਲ ਡਰੈਸ ਦੇ ਵਿੱਚ ਜਿਹੜੇ ਆਪਣੇ ਮੁਲਾਜ਼ਮ ਹੈ ਤੇ ਲੇਡੀ ਕਨਸਟੇਬਲਾਂ ਲਾਤੀਆਂ। ਜਦੋਂ ਉਹ ਫਾਟਕ ਬੰਦ ਹੋਊਗਾ, ਉਸੇ ਟਾਈਮ ਜਿਹੜਾ ਗੱਡੀ ਲਿਆ ਕੇ ਰੌਂਗ ਸਾਈਡ ਅੱਗੇ ਲਾਊਗਾ, ਉਹਦੀ ਵੀਡੀਓ ਵੀ ਬਣੂਗੀ, ਉਹਦੀ ਫੋਟੋ ਵੀ ਖਿੱਚਾਂਗੇ। ਜਿਹੜਾ ਜਿਹੜਾ ਸਾਡੀ ਵੀਡੀਓ ਦੇ ਵਿੱਚ ਆ ਗਿਆ, ਵਹੀਕਲ ਜਿਹੜਾ ਵੀ ਆ ਗਿਆ, ਉਹਦਾ ਘਰ ਜਾ ਕੇ ਚਲਾਨ ਕੀਤਾ ਜਾਊਗਾ। ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਆ, ਇਹ ਇਹਨਾਂ ਨੂੰ ਦੇ ਰਹੇ ਆ। Thank you ਜੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਉਹ ਗਿਫਟ ਤੁਹਾਡੇ ਘਰੇ ਪਹੁੰਚੇਗਾ। ਤਾਂ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹੁਣ ਟ੍ਰੈਫਿਕ ਹਾਲਾਤ ਦੇਖਦੇ ਹੋ ਤੁਸੀਂ, ਉਹਨਾਂ ਟ੍ਰੈਫਿਕ ਹਾਲਾਤਾਂ ਨੂੰ ਦੇਖਦੇ ਹੋਏ ਇਹ ਸਭ ਕੁਝ ਜਿਹੜੀ ਆ ਸਖਤੀ ਕੀਤੀ ਜਾ ਰਹੀ ਆ, ਕਿਉਂਕਿ ਜਦੋਂ ਤੁਸੀਂ ਚੰਡੀਗੜ੍ਹ ਦੇ ਵਿੱਚ ਹੁੰਦੇ ਹੋ ਉਦੋਂ ਤੁਸੀਂ ਪ੍ਰੋਪਰ ਤਰੀਕੇ ਨਾਲ ਸੀਟ ਬੈਲਟ ਲਾਉਂਦੇ ਹੋ, ਤੁਸੀਂ ਬਾਈਕ ਤੇ ਹੁੰਦੇ ਹੋ ਹੈਲਮਟ ਲੈ ਲੈਂਦੇ ਹੋ, ਪਿੱਛੇ ਜਿਹੜਾ ਕੋਈ ਬੈਠਾ ਹੁੰਦਾ ਉਹ ਵੀ ਹੈਲਮਟ ਲੈਂਦਾ। ਬੱਤੀਆਂ ਦੇ ਉੱਤੇ ਭਾਵੇਂ ਕੋਈ ਪੁਲਿਸ ਵਾਲਾ ਨਾ ਖੜਿਆ ਹੋਵੇ, ਫਿਰ ਵੀ ਤੁਸੀਂ ਰੈੱਡ ਬੱਤੀ ਤੇ ਅੱਗੇ ਨਹੀਂ ਜਾਂਦੇ, ਤੁਸੀਂ ਗ੍ਰੀਨ ਹੋਣ ਤੱਕ ਇੰਤਜ਼ਾਰ ਕਰਦੇ ਹੋ, ਫਿਰ ਹੀ ਚੱਲਦੇ ਹੋ। ਪਰ ਜਦੋਂ ਹੀ ਤੁਸੀਂ ਚੰਡੀਗੜ੍ਹ ਤੋਂ ਪੰਜਾਬ ਆਉਂਦੇ ਹੋ, ਝੱਟ ਸੀਟ ਬੈਲਟ ਖੋਲ੍ਹ ਦਿੰਦੇ ਹੋ, ਹੈਲਮਟ ਉਤਾਰ ਦਿੰਦੇ ਹੋ, ਰੈੱਡ ਲਾਈਟ ਦੀ ਤਾਂ ਕੋਈ ਪਰਵਾਹ ਹੀ ਨਹੀਂ, ਕਹਿੰਦੇ ਅਸੀਂ ਨਹੀਂ ਰੁਕਦੇ ਰੈੱਡ ਲਾਈਟ ਤੇ, ਕਹਿੰਦੇ ਸ਼ੇਰ ਬਣ ਸ਼ੇਰ, ਸ਼ੇਰ ਬਣ ਕੇ ਨਿਕਲ ਜਾਂਦੇ ਨੇ। ਤਾਂ ਫਿਰ ਹੁਣ ਇਸ ਤਰੀਕੇ ਨਾਲ ਜਿਹੜਾ ਕੋਈ ਗਲਤ ਪਾਰਕਿੰਗ, ਪਾਰਕਿੰਗ ਦੀ ਸਭ ਤੋਂ ਵੱਡੀ ਸਮੱਸਿਆ, ਜਿੱਥੇ ਜੀ ਕਰਦਾ ਪਾਰਕ ਕਰ ਜਾਂਦੇ ਨੇ ਗੱਡੀਆਂ। ਤਾਂ ਇਹਨਾਂ ਸਮੱਸਿਆਵਾਂ ਦੇ ਨਾਲ ਨਜਿੱਠਣ ਦੇ ਲਈ ਤਾਂ ਪੰਜਾਬ ਦੀ ਪੁਲਿਸ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਗਿਫਟ ਦੇਵੇਗੀ। ਤਾਂ ਜਰਾ ਬਚ ਕੇ ਰਹੋ, ਕਿਤੇ ਤੁਹਾਡੇ ਘਰੇ ਵੀ ਇਹ ਗਿਫਟ ਨਾ ਪਹੁੰਚ।